ਬਟਾਲਾ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ ਹੈ। ਪੁਲਿਸ ਦੀ ਜਵਾਬੀ ਕਾਰਵਾਈ 'ਚ ਦੋ ਗੈਂਗਸਟਰ ਜ਼ਖਮੀ ਹੋਏ ਨੇ। ਜੀਵਨ ਫੌਜੀ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਮੁਲਜ਼ਮ। ਮੁਲਜ਼ਮਾਂ ਦੀ ਪਛਾਣ ਸਰਬਜੀਤ ਸਿੰਘ ਸਾਬਾ ਤੇ ਸੁਨੀਲ ਮਸੀਹ ਦੇ ਵਜੋਂ ਹੋਈ ਹੈ। ਜੀਵਨ ਫੌਜੀ ਗਰੁੱਪ ਨੇ ਥਾਣਿਆਂ ਤੇ ਹੋਏ ਗ੍ਰਨੇਡ ਹਮਲਿਆਂ ਦੀ ਜ਼ਿੰਮੇਵਾਰੀ ਲਈ ਸੀ। ਮੁਲਜ਼ਮਾਂ ਨੇ ਤੇਰਾਂ ਜਨਵਰੀ ਨੂੰ ਡੇਰਾ ਬਾਬਾ ਨਾਨਕ 'ਚ ਗੋਲੀਆਂ ਚਲਾਈਆਂ ਸੀ। ਪੁਲਿਸ ਦੀ ਜਵਾਬੀ ਕਾਰਵਾਈ 'ਚ ਦੋ ਗੈਂਗਸਟਰ ਜ਼ਖਮੀ ਹੋਏ ਨੇ। ਜੀਵਨ ਫੌਜੀ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਮੁਲਜ਼ਮਾਂ ਦੀ ਪਛਾਣ ਸਰਬਜੀਤ ਸਿੰਘ ਸਾਬਾ ਤੇ ਸੁਨੀਲ ਮਸੀਹ ਦੇ ਵਜੋਂ ਹੋਈ ਹੈ। ਇਹਨਾਂ ਨੇ ਥਾਣਿਆਂ ਤੇ ਹੋਏ ਗ੍ਰਨੇਡ ਹਮਲਿਆਂ ਦੀ ਜ਼ਿੰਮੇਵਾਰੀ ਲਈ ਸੀ। ਬਟਾਲਾ 'ਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ ਹੈ। ਬਟਾਲਾ ਤੋਂ ਵੱਡੀ ਖਬਰ ਆ ਰਹੀ ਹੈ। ਪੁਲਿਸ ਦੀ ਜਵਾਬੀ ਕਾਰਵਾਈ 'ਚ ਦੋ ਗੈਂਗਸਟਰ ਜ਼ਖਮੀ ਹੋ ਗਏ ਨੇ। ਜੀਵਨ ਫੌਜੀ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਮੁਲਜ਼ਮ। ਮੁਲਜ਼ਮਾਂ ਦੀ ਪਛਾਣ ਸਰਬਜੀਤ ਸਿੰਘ ਸਾਬਾ ਅਤੇ ਸੁਨੀਲ ਮਸੀਹ ਦੇ ਵਜੋਂ ਹੋਈ ਹੈ। Zee Punjab Haryana Himachal ਤੁਹਾਨੂੰ ਐਕਸਕਲੂਸਿਵ ਤਸਵੀਰਾਂ, ਐਕਸਕਲੂਸਿਵ ਜਾਣਕਾਰੀ ਸਭ ਤੋਂ ਪਹਿਲਾਂ ਦੇ ਰਿਹਾ ਹੈ। ਤੁਸੀਂ ਵੀ ਵੇਖ ਪਾ ਰਹੇ ਹੋ, ਪੁਲਿਸ ਦੀ ਟੀਮ ਮੌਕੇ ਤੇ ਮੌਜੂਦ ਹੈ ਜਿਸ ਜਗ੍ਹਾ ਇਨਕਾਊਂਟਰ ਹੋਇਆ ਹੈ। Zee Punjab Haryana Himachal ਤੁਹਾਨੂੰ ਐਕਸਕਲੂਸਿਵ ਤਸਵੀਰਾਂ ਦਿਖਾ ਰਿਹਾ ਹੈ, ਐਕਸਕਲੂਸਿਵ ਜਾਣਕਾਰੀ ਸਾਂਝੀ ਕਰ ਰਿਹਾ ਹੈ। ਦੋ ਗੈਂਗਸਟਰ ਜ਼ਖਮੀ ਹੋਏ ਨੇ। ਬਟਾਲਾ 'ਚ ਪੁਲਿਸ ਤੇ ਬਦਮਾਸ਼ਾਂ ਵਿਚਾਲੇ ਮੁੱਠਭੇੜ ਹੋਈ ਹੈ। ਪੁਲਿਸ ਦੀ ਜਵਾਬੀ ਕਾਰਵਾਈ 'ਚ ਦੋ ਗੈਂਗਸਟਰ ਜ਼ਖਮੀ ਹੋਏ ਨੇ। ਜੀਵਨ ਫੌਜੀ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਮੁਲਜ਼ਮ। ਮੁਲਜ਼ਮਾਂ ਦੀ ਪਛਾਣ ਸਰਬਜੀਤ ਸਿੰਘ ਸਾਬਾ ਤੇ ਸੁਨੀਲ ਮਸੀਹ ਦੇ ਵਜੋਂ ਹੋਈ ਹੈ। ਬਟਾਲਾ ਦੀਆਂ ਤਸਵੀਰਾਂ ਨੇ ਜਿੱਥੇ ਬਦਮਾਸ਼ਾਂ ਤੇ ਪੁਲਿਸ ਵਿਚਾਲੇ ਮੁੱਠਭੇੜ ਹੋਈ ਹੈ। ਪੁਲਿਸ ਦੀ ਜਵਾਬੀ ਕਾਰਵਾਈ 'ਚ ਦੋ ਗੈਂਗਸਟਰ ਜ਼ਖਮੀ ਹੋਏ ਨੇ। ਜੀਵਨ ਫੌਜੀ ਗੈਂਗ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ ਮੁਲਜ਼ਮ। ਮੁਲਜ਼ਮਾਂ ਦੀ ਪਛਾਣ ਸਰਬਜੀਤ ਸਿੰਘ ਸਾਬਾ ਤੇ ਸੁਨੀਲ ਮਸੀਹ ਵਜੋਂ ਹੋਈ ਹੈ। ਸਹਿਯੋਗੀ ਨਿਤਿਨ ਲੂਥਰਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ। ਰੁਖ ਕਰਾਂਗੇ। ਨਿਤਿਨ ਜੀ, ਤਫਸੀਲ ਦੇ ਦਿਓ ਕੀ ਕੁਝ ਹੋਇਆ ਹੁਣ ਇਸ ਵਕਤ, ਕੀ ਕੁਝ ਉੱਥੇ ਚੱਲ ਰਿਹਾ ਹੈ?
ਜੋ ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਇਹ ਕ੍ਰਾਈਮ ਸੀਨ ਦੀਆਂ ਤਸਵੀਰਾਂ ਨੇ ਔਰ ਆਲਾ ਅਧਿਕਾਰੀ ਵੀ ਕੁਝ ਸਮੇਂ ਬਾਅਦ ਪਹੁੰਚਣਗੇ। ਦੋ ਲੋਕ ਜਿਹੜੇ ਨੇ ਉਹ ਜ਼ਖਮੀ ਹੋਏ ਨੇ, ਪੁਲਿਸ ਦੇ ਨਾਲ ਮੁਕਾਬਲਾ ਹੋਇਆ ਸੀ, ਗੋਲੀ ਚੱਲੀ ਹੈ। ਇਸੇ ਜਗ੍ਹਾ ਤੇ ਜ਼ੀ ਮੀਡੀਆ ਕੋਲ ਐਕਸਕਲੂਸਿਵ ਤਸਵੀਰਾਂ ਔਰ ਇਹ ਜੋ ਗੋਲੀ ਇਸੇ ਜਗ੍ਹਾ ਤੇ ਚੱਲੀ ਹੈ, ਫੋਰੈਂਸਿਕ ਟੀਮ ਪਹੁੰਚ ਗਈ ਆ ਔਰ ਫੋਰੈਂਸਿਕ ਟੀਮ ਤੋਂ ਬਾਅਦ ਹੁਣ ਮੌਕੇ ਤੇ ਐਸਐਸਪੀ ਸੁਹੇਲ ਕਾਸਿਮ ਮੀਰ, ਬਟਾਲਾ ਦੇ ਐਸਐਸਪੀ ਪਹੁੰਚਣਗੇ। ਜੋ ਸਾਡੇ ਕੋਲ ਜਾਣਕਾਰੀ ਮਿਲੀ ਹੈ ਉਸ ਮੁਤਾਬਿਕ ਇਹ ਦੋਨੋਂ ਹੀ ਲੋਕ ਜਿਹੜੇ ਸੀ, ਇਹ ਜੀਵਨ ਫੌਜੀ ਜਿਹੜਾ ਕਿ ਨਾਮਵਰ ਗੈਂਗਸਟਰ ਹੈ, ਜੇ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਵਿੱਚ ਇਸਨੇ ਜੋ ਪੁਲਿਸ ਚੌਂਕੀ ਦੇ ਵਿੱਚ
ਦੇ ਵਿੱਚ ਧਮਾਕਾ ਹੋਇਆ ਸੀ ਔਰ ਇਸ ਤੋਂ ਜ਼ਿੰਮੇਵਾਰੀ ਲਈ ਗਈ ਸੀ, ਜਿਸ ਮਗਰੋਂ ਜਦੋਂ ਜੀਵਨ ਫੌਜੀ ਦਾ ਨਾਮ ਸਾਹਮਣੇ ਆਇਆ ਤਾਂ ਪੁਲਿਸ ਨੇ ਵੀ ਜਾਣਕਾਰੀ ਦਿੱਤੀ ਸੀ ਕਿ ਇਸ ਤੇ ਕਈ ਮਾਮਲੇ ਦਰਜ ਨੇ, ਪੁਲਿਸ ਨੂੰ ਲੋੜੀਂਦਾ ਹੈ, ਪਰ ਇਹ ਵਿਦੇਸ਼ ਦੇ ਵਿੱਚ ਬੈਠਾ ਹੋਇਆ ਹੈ। ਇਸ ਦੇ ਹੀ ਗੁਰਗੇ ਸਨ ਜਿਨ੍ਹਾਂ ਨੇ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਡੇਰਾ ਬਾਬਾ ਨਾਨਕ ਦੇ ਨਾਮੀ ਕਰਿਆਨਾ ਸਟੋਰ ਤੇ ਗੋਲੀਆਂ ਚਲਾਈਆਂ ਸੀ। ਗੋਲੀਆਂ ਚਲਾਉਣ ਦਾ ਕਾਰਨ ਸੀ ਕਿ ਇਹਨਾਂ ਵੱਲੋਂ ਫਿਰੌਤੀ ਮੰਗੀ ਗਈ ਸੀ, ਜੀਵਨ ਫੌਜੀ ਅਤੇ ਉਸਦੀ ਗੈਂਗ ਵੱਲੋਂ ਫਿਰੌਤੀ ਮੰਗੀ ਗਈ ਸੀ। ਜਦੋਂ ਫਿਰੌਤੀ
ਜਾਂਚ ਕੀਤੀ, ਜਾਂਚ ਕਰਨ ਮਗਰੋਂ ਇਹਨਾਂ ਨੂੰ ਅੱਜ ਜਦੋਂ ਗ੍ਰਿਫਤਾਰ ਕੀਤਾ ਤੇ ਬਿਲਕੁਲ ਇਹ ਜੋ ਕ੍ਰਾਈਮ ਸੀਨ ਤੁਸੀਂ ਦੇਖਦੇ ਪਏ ਹੋ, ਜਿੱਥੇ ਇਹ ਪੱਟੀ ਲੱਗੀ ਹੋਈ ਹੈ, ਕਿਸੇ ਨੂੰ ਵੀ ਅੱਗੇ ਜਾਣ ਦੀ ਇਜਾਜ਼ਤ ਨਹੀਂ ਹੈ।
ਜੀ।
ਫੋਰੈਂਸਿਕ ਟੀਮ ਪਹੁੰਚ ਗਈ ਹੈ, ਇੱਥੇ ਇੱਕ ਪਿਸਟਲ ਵੀ ਪਿਆ ਹੈ। ਹੋਰ ਕੀ ਜਾਣਕਾਰੀ ਆ ਉੱਚ ਅਧਿਕਾਰੀ ਆ ਕੇ ਦੇਣਗੇ, ਲੇਕਿਨ ਉਸ ਤੋਂ ਪਹਿਲਾਂ ਦੀ ਗੱਲ ਕੀਤੀ ਜਾਵੇ ਤਾਂ ਫੋਰੈਂਸਿਕ ਟੀਮ ਨੇ ਆ ਕੇ ਦੇਖਿਆ ਕਿ ਇੱਥੇ ਇੱਕ ਪਿਸਟਲ ਹੈ ਔਰ ਦੋ ਲੋਕ ਜਿਹੜੇ ਆ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਆ। ਜਦੋਂ ਇਹਨਾਂ ਨੂੰ ਇਸ ਜਗ੍ਹਾ ਤੇ ਲਿਆਂਦਾ ਗਿਆ ਜਿੱਥੇ ਪਿਸਟਲ ਪਈ ਹੋਈ ਹੈ, ਇੱਥੋਂ ਇਹਨਾਂ ਨੇ ਪਿਸਟਲ ਕੱਢੀ ਤੇ ਤੁਰੰਤ ਪੁਲਿਸ ਤੇ ਫਾਇਰ ਕਰਤੇ। ਇਹਨਾਂ ਨੇ ਇਹ ਖੇਤਾਂ ਦੇ ਵਿੱਚ ਭੱਜਣ ਦੀ ਵੀ ਕੋਸ਼ਿਸ਼ ਕੀਤੀ। ਜਦੋਂ ਪੁਲਿਸ ਨੇ ਇਹਨਾਂ ਨੂੰ ਵਾਰਨ ਕੀਤਾ, ਵਾਰਨ ਕਰਨ ਮਗਰੋਂ ਜਦੋਂ ਨਹੀਂ ਰੁਕੇ ਤਾਂ ਫਸਟ ਟਾਈਮ ਜਿਹੜਾ ਸੀ ਉਹ ਕੀਤਾ ਗਿਆ ਇਹਨਾਂ ਦੇ ਪੈਰਾਂ ਵੱਲ। ਜਦੋਂ ਇਹ ਫਿਰ ਵੀ ਨਹੀਂ ਰੁਕੇ ਤੇ ਇਹ ਪੁਲਿਸ ਨੂੰ ਜਦੋਂ ਇਹਨਾਂ ਨੇ ਪੁਲਿਸ ਤੇ ਫਾਇਰ ਕਰਨੇ ਸ਼ੁਰੂ ਕਰ ਦਿੱਤੇ ਤਾਂ ਪੁਲਿਸ ਨੇ ਵੀ ਜਵਾਬੀ ਫਾਇਰ ਕੀਤੇ ਔਰ ਇਹਨਾਂ ਦੋਨਾਂ ਦੀਆਂ ਹੀ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ। ਗਨੀਮਤ ਰਹੀ ਕਿ ਪੁਲਿਸ ਦਾ ਕੋਈ ਵੀ ਜਵਾਨ ਜਾਂ ਫਿਰ ਅਧਿਕਾਰੀ ਇਹਨਾਂ ਦੀ ਗੋਲੀ ਦਾ ਸ਼ਿਕਾਰ ਨਹੀਂ ਹੋਇਆ, ਲੇਕਿਨ ਇਹ ਦੋਨੋਂ ਹੀ ਜੋ ਨੇ ਜ਼ਖਮੀ ਹੋ ਗਏ ਨੇ। ਇੱਥੇ ਐਸਪੀ ਰੈਂਕ ਦੇ ਅਧਿਕਾਰੀ, ਡੀਐਸਪੀ ਰੈਂਕ ਦੇ ਅਧਿਕਾਰੀ, ਫੋਰੈਂਸਿਕ ਟੀਮਾਂ ਪਹੁੰਚ ਗਈਆਂ ਨੇ। ਕੁਝ ਸਮੇਂ ਬਾਅਦ ਹੀ ਇੱਥੇ ਐਸਐਸਪੀ ਬਟਾਲਾ ਸੁਹੇਲ ਕਾਸਿਮ ਮੀਰ ਪਹੁੰਚਣਗੇ ਔਰ ਪੂਰੀ ਜਾਣਕਾਰੀ ਦੀ ਜਾਣਕਾਰੀ ਦੇਣਗੇ ਕਿ ਘਟਨਾ ਹੋਈ ਕਿੱਦਾਂ, ਕਿੱਥੋਂ ਗ੍ਰਿਫਤਾਰ ਕੀਤਾ ਗਿਆ ਔਰ ਇਹਨਾਂ ਦਾ ਪਿਛੋਕੜ ਕੀ ਹੈ। ਜੀ
ਜੀ ਨਿਤਿਨ, ਇੱਕ ਵਾਰ ਫਿਰ ਤੋਂ ਪੂਰੀ ਡਿਟੇਲ 'ਚ ਦੱਸ ਦਿਓ, ਕਿਉਂਕਿ ਕਈ ਦਰਸ਼ਕ ਸਾਡੇ ਨਾਲ ਹੁਣੇ-ਹੁਣੇ ਜੁੜੇ ਹੋਣਗੇ। ਬਟਾਲਾ ਤੋਂ ਬਹੁਤ ਵੱਡੀ ਖਬਰ ਆ ਰਹੀ ਹੈ, ਬਟਾਲਾ 'ਚ ਪੁਲਿਸ ਤੇ ਬਦਮਾਸ਼ਾਂ ਦੇ ਵਿਚਾਲੇ ਮੁੱਠਭੇੜ ਹੋਈ ਹੈ। ਸਹਿਯੋਗੀ ਨਿਤਿਨ ਲੂਥਰਾ ਲਗਾਤਾਰ ਸਾਡੇ ਨਾਲ ਐਨਕਾਊਂਟਰ ਵਾਲੀ ਥਾਂ ਤੋਂ ਲਾਈਵ ਜੁੜੇ ਹੋਏ ਨੇ। Nitin, over to you.
ਆ ਬਿਲਕੁਲ, ਪਹਿਲਾਂ ਦਰਸ਼ਕਾਂ ਨੂੰ ਜਿਹੜੇ ਹੁਣੇ ਹੁਣੇ ਜੁੜੇ ਨੇ ਜ਼ੀ ਮੀਡੀਆ ਦੇ ਜ਼ਰੀਏ ਉਹਨਾਂ ਨੂੰ ਇੱਕ ਪੂਰਾ ਕ੍ਰਾਈਮ ਸੀਨ ਸਮਝਾ ਦਿੰਦੇ ਆ। ਮੈਂ ਪਹਿਲਾਂ ਸੱਜੇ ਹੱਥ ਦਿਖਾ ਦਿੰਦਾ, ਇਹ ਸ਼ਾਹਪੁਰ ਜਾਜਤ ਦਾ ਸੱਕੀ ਨਾਲਾ ਹੈ। ਇੱਥੋਂ ਸੱਕੀ ਨਾਲਾ ਨਿਕਲਦਾ ਹੈ ਔਰ ਬਹੁਤ ਛੋਟੀ ਰੋਡ ਹੈ। ਜਿਹੜਾ ਹੁਣ ਮੇਰੇ ਖੱਬੇ ਪਾਸੇ ਜਿੱਥੇ ਕ੍ਰਾਈਮ ਹੋਇਆ ਹੈ, ਫੋਰੈਂਸਿਕ ਟੀਮ ਵੱਲੋਂ ਇਸ ਨੂੰ ਸੀਲ ਕਰ ਦਿੱਤਾ ਗਿਆ ਹੈ, ਇਸ ਤੇ ਪੱਟੀਆਂ ਲਗਾ ਦਿੱਤੀਆਂ ਗਈਆਂ ਨੇ ਔਰ ਇਸੇ ਜਗ੍ਹਾ ਤੇ ਹੀ ਕ੍ਰਾਈਮ ਹੋਇਆ ਹੈ। ਇੱਕ ਪਿਸਟਲ ਜਿਹੜਾ ਫਿਲਹਾਲ ਸਾਨੂੰ ਨਜ਼ਰ ਆ ਰਿਹਾ, ਲੇਕਿਨ ਪੂਰੀ ਜਾਣਕਾਰੀ ਸਾਡੇ ਕੋਲ ਅਜੇ ਨਹੀਂ ਆ ਕਿੰਨੇ ਰਾਉਂਡ ਫਾਇਰ ਹੋਏ, ਕਿੰਨੇ ਪਿਸਟਲ ਮਿਲੇ ਨੇ ਜਾਂ ਕਿੰਨੇ ਹਥਿਆਰ ਮਿਲੇ ਨੇ। ਲੇਕਿਨ ਵੱਡੀ ਜਾਣਕਾਰੀ ਇਹ ਹੈ ਕਿ ਇਹ ਜੀਵਨ ਫੌਜੀ ਜਿਹੜਾ ਕਿ ਗੈਂਗਸਟਰ ਹੈ, ਵਿਦੇਸ਼ ਦੇ ਵਿੱਚ ਬੈਠਾ ਹੈ, ਜਿਸ ਨੇ ਜ਼ਿੰਮੇਵਾਰੀ ਲਈ ਸੀ ਅੰਮ੍ਰਿਤਸਰ ਦੇ ਵਿੱਚ ਜੋ ਪੁਲਿਸ ਚੌਕੀ ਦੇ ਵਿੱਚ ਬਲਾਸਟ ਹੋਇਆ ਸੀ, ਉਸ ਦੀ ਜ਼ਿੰਮੇਵਾਰੀ ਜੋ ਸੀ ਉਹ ਜੀਵਨ ਫੌਜੀ ਨੇ ਲਈ ਸੀ। ਜਦੋਂ ਜੀਵਨ ਫੌਜੀ ਦਾ ਨਾਮ ਸਾਹਮਣੇ ਆਇਆ ਤਾਂ ਪੁਲਿਸ ਵੱਲੋਂ ਵੀ ਜਾਣਕਾਰੀ ਸਾਂਝੀ ਕੀਤੀ ਗਈ ਸੀ ਕਿ ਇਸ ਤੇ ਕਈ ਕੇਸ ਨੇ, ਬਹੁਤ ਸਾਰੇ ਕੇਸਾਂ ਦੇ ਵਿੱਚ ਇਹ ਲੋੜੀਂਦਾ ਹੈ, ਲੇਕਿਨ ਇਸ ਦੇ ਗੁਰਗੇ ਇੱਥੇ ਕੰਮ ਕਰਦੇ ਸੀ। ਇਹਨਾਂ ਨੇ ਪਿਛਲੇ ਦਿਨੀ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਡੇਰਾ ਬਾਬਾ ਨਾਨਕ ਦੇ ਨਾਮੀ ਕਰਿਆਨਾ ਸਟੋਰ ਤੇ ਗੋਲੀ ਚਲਾਈ ਸੀ। ਗੋਲੀ ਚਲਾਉਣ ਦਾ ਕਾਰਨ ਸੀ ਕਿ ਇਹਨਾਂ ਵੱਲੋਂ ਫਿਰੌਤੀ ਮੰਗੀ ਗਈ ਸੀ। ਜੀਵਨ ਫੌਜੀ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਫਿਰੌਤੀ ਮੰਗੀ ਗਈ ਸੀ। ਜਦੋਂ ਉਸ ਕਰਿਆਨਾ ਸਟੋਰ ਦੇ ਮਾਲਕ ਨੇ ਫਿਰੌਤੀ ਨਹੀਂ ਦਿੱਤੀ ਤੇ ਉਸਦੀ ਦੁਕਾਨ ਦੇ ਬਾਹਰ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਨੂੰ ਗੋਲੀ ਚਲਾ ਦਿੱਤੀ। ਹੁਣ ਇਹ ਵੀ ਦੋਨੋਂ ਹੀ ਜਿਹੜੇ ਲੋਕ ਸਨ, ਇਹ ਪੁਲਿਸ ਨੂੰ ਲੋੜੀਂਦੇ ਸੀ। ਬਿਲਕੁਲ ਇਹ ਜੋ ਪਿੱਛੇ ਪਿੰਡ ਹੈ, ਇਸੇ ਪਿੰਡ ਦਾ ਇੱਕ ਸ਼ਖਸ ਰਹਿਣ ਵਾਲਾ ਹੈ ਸ਼ਾਹਪੁਰ ਜਾਜਨ ਦਾ। ਜਦੋਂ ਇੱਥੇ ਪੁਲਿਸ ਇਹਨਾਂ ਨੂੰ ਕਿਸੇ ਥਾਂ ਤੋਂ ਗ੍ਰਿਫਤਾਰ ਕਰਦੀ ਹੈ, ਉਹ ਜਗ੍ਹਾ ਤਾਂ ਸਾਹਮਣੇ ਅਜੇ ਫਿਲਹਾਲ ਨਹੀਂ ਆਈ, ਕਿਉਂਕਿ ਉੱਚ ਅਧਿਕਾਰੀਆਂ ਨੇ ਅਜੇ ਇਹ ਜਾਣਕਾਰੀ ਨਹੀਂ ਦਿੱਤੀ ਕਿ ਇਹਨਾਂ ਨੂੰ ਗ੍ਰਿਫਤਾਰ ਕਿੱਥੋਂ ਕੀਤਾ ਗਿਆ। ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਬਿਲਕੁਲ ਇਸੇ ਜਗ੍ਹਾ ਤੇ ਲਿਆਂਦਾ ਗਿਆ ਜਿੱਥੇ ਇਹ ਟੋਇਆ ਹੈ। ਇੱਥੇ ਆ ਕੇ ਰਿਕਵਰੀ ਕਰਵਾਉਣੀ ਸੀ ਕਿ ਅਸਲਾ ਕਿੱਥੇ ਪਿਆ ਹੈ, ਲੇਕਿਨ ਜਿਸ ਤਰ੍ਹਾਂ ਹੀ ਇਹ ਅਸਲਾ ਕੱਢਦੇ ਨੇ ਤਾਂ ਤੁਰੰਤ ਪੁਲਿਸ ਦੇ ਉੱਪਰ ਫਾਇਰ ਖੋਲ ਦਿੰਦੇ ਨੇ। ਪੁਲਿਸ ਨੇ ਵਾਰਨ ਕੀਤਾ ਔਰ ਇਹਨਾਂ ਨੇ ਇਹਨਾਂ ਖੇਤਾਂ ਦੇ ਵਿੱਚ ਭੱਜਣ ਦੀ ਵੀ ਕੋਸ਼ਿਸ਼ ਕੀਤੀ। ਪੁਲਿਸ ਨੇ ਵਾਰਨ ਕੀਤਾ, ਆਵਾਜ਼ ਦਿੱਤੀ ਔਰ ਜਦੋਂ ਇਹ ਨਹੀਂ ਰੁਕੇ, ਫਾਇਰ ਕਰਦੇ ਰਹੇ ਪੁਲਿਸ ਤੇ ਪੁਲਿਸ ਨੇ ਵੀ ਜਵਾਬੀ ਫਾਇਰ ਕੀਤਾ ਔਰ ਜਵਾਬੀ ਫਾਇਰ ਦੇ ਵਿੱਚ ਦੋਨੋਂ ਹੀ ਗੈਂਗਸਟਰਾਂ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਲੱਗੀਆਂ ਨੇ। ਐਸੀ ਜਾਣਕਾਰੀ ਜਿਹੜੀ ਆ ਉਹ ਸਾਹਮਣੇ ਆ ਰਹੀ ਹੈ। ਗਨੀਮਤ ਰਹੀ ਕਿ ਕੋਈ ਵੀ ਪੁਲਿਸ ਦਾ ਮੁਲਾਜ਼ਮ ਜਾਂ ਫਿਰ ਅਧਿਕਾਰੀ ਇਸ ਦੇ ਵਿੱਚ ਜ਼ਖਮੀ ਨਹੀਂ ਹੋਇਆ। ਕਿੰਨੇ ਰਾਉਂਡ ਗੋਲੀ ਚੱਲੀ ਆ, ਕਿੰਨੇ ਰਾਉਂਡ ਪੁਲਿਸ ਵੱਲੋਂ ਚੱਲੀ ਹੈ, ਕਿੰਨੇ ਗੈਂਗਸਟਰਸ ਵੱਲੋਂ ਚੱਲੀ ਆ, ਇਹ ਕੁਝ ਸਮੇਂ ਬਾਅਦ ਜਾਣਕਾਰੀ ਸਾਹਮਣੇ ਆ ਜਾਏਗੀ।
ਠੀਕ ਹੈ
ਜੀ।
ਜੀ ਠੀਕ ਹੈ ਨਿਤਿਨ ਜੀ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਖਬਰ ਤੇ ਬਣੇ ਰਹਿਣਾ, ਅਸੀਂ ਅਪਡੇਟਸ ਤੁਹਾਡੇ ਤੋਂ ਲੈਂਦੇ ਰਹਾਂਗੇ। ਫਿਲਹਾਲ ਦੇ ਲਈ ਧੰਨਵਾਦ। ਤਾਂ ਬਟਾਲਾ ਦੇ ਵਿੱਚ ਪੁਲਿਸ ਤੇ ਬਦਮਾਸ਼ਾਂ ਦਾ ਐਨਕਾਊਂਟਰ ਹੋਇਆ, ਦੋ ਬਦਮਾਸ਼ ਜ਼ਖਮੀ ਹੋਏ ਨੇ।